ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ। ਇਹ ਅੱਜ ਨਸ਼ਾ ਛੁਡਾਊ ਕੇਂਦਰ ਸਿਵਲ ਹਸਪੀਟਲ ਸਮਰਾਲਾ ਤੇ ਪਿਛਲੇ ਦਿਨਾਂ ਤੋਂ ਬੜੀਆਂ ਕੰਪਲੇਂਟਸ ਆ ਰਹੀਆਂ ਸੀ, ਸ਼ਿਕਾਇਤਾਂ ਆ ਰਹੀਆਂ ਸੀ ਵੀ ਇੱਥੇ ਬਹੁਤ ਵੱਡੀ ਪੱਧਰ ਤੇ ਠੱਗੀ ਵੱਜਦੀ। ਅੱਜ ਜਦੋਂ ਮੌਕੇ ਤੇ ਆ ਕੇ ਚੈੱਕ ਕੀਤਾ, ਸਤਿਕਾਰਯੋਗ ਜਿਹੜੇ ਇੱਥੇ ਇੰਚਾਰਜ ਨੇ ਡਾਕਟਰ ਮੈਡਮ ਸੁਧਾ, ਉਹਨਾਂ ਦਾ ਸਟਾਫ ਤੇ ਸਤਿਕਾਰਯੋਗ ਐਸਐਮਓ ਸਾਹਿਬ ਸਿਵਲ ਹਸਪੀਟਲ ਸਮਰਾਲਾ, ਇਹਨਾਂ ਦੀ ਹਾਜ਼ਰੀ ਦੇ ਵਿੱਚ, ਤੇ ਜਿਹੜੀਆਂ ਗੱਲਾਂ ਘਰੋਂ ਘੋਖ ਕੇ ਤੁਰੇ ਸੀ ਤੇ ਉਹ ਸੱਚੀਆਂ ਪਾਈਆਂ ਨੇ। ਆਹ ਰਜਿਸਟਰ ਇੱਕ ਮੇਰੇ ਕੋਲੇ ਫੋਟੋ ਕਾਪੀ ਹੈ ਇਸ ਰਜਿਸਟਰ ਦੀ, ਅਸਲ ਰਜਿਸਟਰ ਆ ਇਹ, ਕਿਉਂਕਿ ਜਿਹੜੀ ਨਸ਼ਾ ਛਡਾਊ ਦਵਾਈ ਹੈ ਉਹ ਬਾਹਰ ਪੰਜ ਪੰਜ ਸੌ ਰੁਪਈਏ ਦਾ ਪੱਤਾ ਦਸ ਗੋਲੀਆਂ ਦਾ, ਤੇ ਇੱਥੋਂ ਧੜਾ ਧੜ ਚੋਰੀ ਹੋ ਰਹੀਆਂ ਨੇ। ਤੇ ਅੰਦਰ ਆਹ ਰਜਿਸਟਰ ਜਿਹੜਾ ਇਸੇ ਨਸ਼ਾ ਛਡਾਊ ਕੇਂਦਰ ਵਾਲਿਆਂ ਨੇ ਤਿਆਰ ਕੀਤਾ, ਅਸਲ ਰਜਿਸਟਰ, ਅੱਜ ਇਹ ਅਸਲ ਰਜਿਸਟਰ ਗਾਇਬ ਆ। ਇਸ ਜਿਹਦੀ ਫੋਟੋ ਸਟੇਟ ਆ, ਇਹ ਅਸਲ ਰਜਿਸਟਰ ਗਾਇਬ ਤੇ ਉਹਦੀ ਜਗ੍ਹਾ ਦੇ ਉੱਤੇ ਇੱਕ ਫੈਬਰੀਕੇਟਡ ਨਵਾਂ ਰਜਿਸਟਰ ਤਿਆਰ ਕੀਤਾ ਗਿਆ। ਸਟਾਕ ਦੇ ਵਿੱਚੋਂ ਦਵਾਈਆਂ ਦੀ ਚੋਰੀ ਹੋਈ, ਪੰਜ ਪੰਜ ਸੌ ਰੁਪਈਏ ਦਾ ਇੱਕ ਪੱਤਾ ਬਾਜ਼ਾਰ 'ਚ ਵਿਕਿਆ, ਪ੍ਰਾਈਵੇਟ ਪ੍ਰੈਕਟਿਸ ਕੀਤੀ ਡਾਕਟਰਾਂ ਨੇ, ਜਾ ਕੇ ਦਵਾਈਆਂ ਵਾਲਿਆਂ ਨੂੰ ਵੇਚਿਆ ਸਮਾਨ, ਤੇ ਜਿੰਨਾ ਸਟਾਕ ਦੇ ਵਿੱਚੋਂ ਦਵਾਈਆਂ ਘਟ ਗਈਆਂ, ਉਸ ਤੋਂ ਬਾਅਦ ਦੇ ਵਿੱਚ ਆਹ ਰਜਿਸਟਰ ਦਾ ਮੇਲ ਨਹੀਂ ਸੀ ਸਟਾਕ ਨਾਲ ਖਾਣਾ, ਇਹ ਰਜਿਸਟਰ ਗਾਇਬ ਹੋ ਗਿਆ ਤੇ ਉਹਦੀ ਜਗ੍ਹਾ ਦੇ ਉੱਤੇ ਜੋ ਸਟਾਕ 'ਚ ਚੋਰੀ ਕਰਨ ਤੋਂ ਬਾਅਦ ਦਵਾਈਆਂ ਬਚੀਆਂ, ਉਹਦੇ ਅਨੁਸਾਰ ਉਹ ਜਿਹੜਾ ਰਜਿਸਟਰ ਮੇਨਟੇਨ ਕੀਤਾ ਗਿਆ। ਪੇਸ਼ੈਂਟ ਕੋਲੇ ਹੁੰਦਾ ਕੀ ਹੈ? ਨਸ਼ਾ ਛਡਾਊ ਪੰਜਾਬ ਦੀ ਪਵਿੱਤਰ ਧਰਤੀ ਨਸ਼ਿਆਂ ਨੇ ਬਦਨਾਮ ਕੀਤੀ, ਨੌਜਵਾਨੀ ਖਾ ਲਈ ਨਸ਼ਿਆਂ ਨੇ, ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੇ, ਤੇ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਪ੍ਰਾਈਵੇਟ ਨਸ਼ਾ ਛਡਾਊ ਕੇਂਦਰਾਂ 'ਚ ਭਰਨ ਵਾਸਤੇ ਮਾਂ-ਬਾਪ ਕੋਲੇ ਪੈਸੇ ਨਹੀਂ, ਤੇ ਉਹ ਆਉਂਦੇ ਆ ਸਰਕਾਰੀ ਹਸਪੀਟਲ ਦੇ ਵਿੱਚ ਆਪਣੇ ਪੁੱਤਾਂ ਨੂੰ ਤੇ ਆਪਣੇ ਭਰਾਵਾਂ ਨੂੰ ਬਚਾਉਣ ਵਾਸਤੇ ਨਸ਼ਿਆਂ ਦੇ ਦੈਨ ਤੋਂ। ਤੇ ਪੇਸ਼ੈਂਟ ਕੋਲੋਂ ਪੈਸੇ ਕਿੰਨੇ ਲੈਂਦੇ ਆ? ਰੂਟੀਨ ਦੀ ਐਕਸਰਸਾਈਜ਼ ਆ, ਮੈਂ ਤਾਂ ਇਹ ਦੋ ਚਾਰ ਫੜ ਕੇ ਲੈ ਕੇ ਆਇਆ, ਰੂਟੀਨ ਦੀ ਐਕਸਰਸਾਈਜ਼, ਪੈਸੇ ਲਏ ਬਾਰਾਂ ਸੌ ਰੁਪਈਆ, ਉਹਦੀ ਰਸੀਦ ਕਿੰਨੇ ਦੀ ਕੱਟੀ? ਕਿਸੇ ਦੀ ਚਾਰ ਸੌ ਤੀਹਾਂ ਦੀ ਤੇ ਕਿਸੇ ਦੀ ਪੰਜ ਸੌ ਰੁਪਈਏ ਦੀ। ਉਦੋਂ ਅਗਲੀ ਗੱਲ ਦੱਸਦਾ ਤੁਹਾਨੂੰ, ਮਾਨਸਿਕ ਰੋਗੀ ਆ ਗਿਆ ਹਸਪੀਟਲ ਦੇ ਵਿੱਚ। ਮਾਨਸਿਕ ਰੋਗੀ ਦਾ ਨਸ਼ਿਆਂ ਨਾਲ ਤਾਂ ਕੋਈ ਵਾਹ ਵਾਸਤਾ ਨਹੀਂ। ਮੋਹਨ ਸਿੰਘ ਦੀ ਮੇਰੇ ਕੋਲੇ ਉਹ ਪੇਸ਼ੈਂਟ, ਮੇਰੇ ਕੋਲੇ ਉਹਦੀ ਆਡੀਓ ਟੈਲੀਫੋਨ ਦੇ ਉੱਤੇ ਰਿਕਾਰਡਿੰਗ ਆ। ਮੋਹਨ ਸਿੰਘ ਨਾਮ ਦਾ ਪੇਸ਼ੈਂਟ ਸਮਰਾਲੇ ਦਾ, ਮਾਨਸਿਕ ਰੋਗੀ ਆ। ਉਹਨੂੰ ਪੁੱਛਿਆ ਵੀ ਤੂੰ ਬੇਟਾ ਨਸ਼ਾ, ਮੈਂ ਪੁੱਛਿਆ ਤੂੰ ਨਸ਼ਾ ਤਾਂ ਨਹੀਂ ਕਰਦਾ? ਕਹਿੰਦਾ ਨਹੀਂ ਜੀ, ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ। ਤੇ ਉਹਦੇ ਨਾਮ ਦੇ ਉੱਤੇ ਅਸੀਂ ਅੰਦਰ ਦੇਖ ਕੇ ਆਏ ਹਾਂ, ਦੋ ਹਜ਼ਾਰ ਨੰਬਰ ਫਾਈਲ ਆ ਉਹਦੀ, ਉਹਦੇ ਨਾਮ ਦੇ ਉੱਤੇ ਅਨੇਕਾਂ ਵਾਰ ਨਸ਼ਾ ਛਡਾਊ ਦਵਾਈਆਂ ਰਿਕਾਰਡ ਦੇ ਵਿੱਚੋਂ ਸਟਾਕ ਚੋਂ ਕਢਾਈਆਂ ਗਈਆਂ ਨੇ। ਮਤਲਬ ਕਿ ਕੋਈ ਮਾਨਸਿਕ ਰੋਗੀ ਆ ਗਿਆ, ਉਹਨੂੰ ਮਾਨਸਿਕ ਰੋਗੀ ਵਾਲੀ ਦਵਾਈ ਦੇਣੀ ਆ ਤੇ ਰਿਕਾਰਡ ਦੇ ਵਿੱਚ ਐਂਟਰੀ ਕਰਨੀ ਆ ਨਸ਼ਾ ਛਡਾਊ ਦਵਾਈਆਂ, ਉਹ ਕਢਾ ਕੇ ਬਾਹਰ ਵੇਚਣੀਆਂ ਨੇ। ਸੋ ਦੋਸਤੋ, ਤੁਸੀਂ ਵੀ ਜਿੱਥੇ ਜਿੱਥੇ ਸਰਕਾਰੀ ਨਸ਼ਾ ਛਡਾਊ ਕੇਂਦਰ ਆ, ਜਾ ਕੇ ਡਿਊਟੀ ਬਜਾਓ, ਇਨਕਲਾਬ ਜਿੰਦਾਬਾਦ ਬੋਲੋ। ਇਹ ਪਵਿੱਤਰ ਪੇਸ਼ਾ ਸੀ ਨਾ ਡਾਕਟਰਾਂ ਦਾ। ਅਸੀਂ ਡਾਕਟਰਾਂ ਨੂੰ ਦੇਵੀ ਦੇਵਤਿਆਂ ਸਮਾਨ ਪੂਜਦੇ ਸੀ, ਹਸਪੀਟਲਾਂ ਨੂੰ ਮੰਦਿਰ ਤੇ ਗੁਰਦੁਆਰਿਆਂ ਸਮਾਨ ਅਸੀਂ ਸਤਿਕਾਰ ਦਿੰਦੇ ਸੀ, ਤੇ ਅੱਜ ਇਹ ਕਸਾਈ ਕੇਂਦਰ ਬਣੇ ਹੋਏ ਆ। ਤੁਹਾਡੇ ਵੀ ਨੇੜੇ ਤੇੜੇ ਜਿੱਥੇ ਕੋਈ ਨਸ਼ਾ ਛਡਾਊ ਕੇਂਦਰ, ਕੋਈ ਸਰਕਾਰੀ ਹਸਪੀਟਲ ਆ, ਜ਼ਰੂਰ ਜਾਓ। ਉੱਥੇ ਜਾ ਕੇ ਜਿੱਥੇ ਕੋਈ ਬੇਈਮਾਨੀ ਆ, ਪੇਸ਼ੈਂਟ ਨੂੰ ਪੁੱਛੋ, ਕੋਈ ਠੱਗੀ ਠੋਰੀ ਹੁੰਦੀ ਆ ਤੇ ਉੱਥੇ ਜ਼ਰੂਰ ਜਾ ਕੇ ਆਪਣੀ ਡਿਊਟੀ ਕਰੋ। ਮੇਰੀ ਜ਼ਰੂਰਤ ਹੋਵੇ ਮੈਨੂੰ ਤੁਸੀਂ ਕਾਲ ਕਰ ਲਓ, ਮੈਂ ਜ਼ਰੂਰ ਆਵਾਂਗਾ, ਕਿਉਂਕਿ ਪੰਜਾਬ ਦੀ ਧਰਤੀ ਤੋਂ ਜੇ ਨਸ਼ਿਆਂ ਦਾ ਖਾਤਮਾ ਕਰਨਾ ਤੇ ਜਿਹੜੇ ਸਰਕਾਰੀ ਕੇਂਦਰ ਬਣੇ ਜਿੱਥੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਨਸ਼ਾ ਛਡਾਉਣ ਵਾਸਤੇ ਆਉਂਦੀਆਂ ਤੇ ਬੇਈਮਾਨ ਡਾਕਟਰਾਂ ਦਾ ਨੈਕਸਸ ਬਣਿਆ ਹੋਇਆ, ਸੰਗਠਨ ਬਣਿਆ ਤੇ ਦਵਾਈਆਂ ਪ੍ਰਾਈਵੇਟ ਵੇਚਦੇ ਆ ਤੇ ਨੌਜਵਾਨ ਸਿਰਫ ਤੇ ਸਿਰਫ ਨਸ਼ਾ ਛਡਾਊ ਕੋਰਸਾਂ ਦੇ ਨਾਮ ਦੇ ਉੱਤੇ ਐਂਟਰੀਆਂ ਪੈ ਰਹੀਆਂ ਨੇ। ਸੋ ਦੋਸਤੋ, ਮੈਂ ਧੰਨਵਾਦ ਇਸ ਗੱਲ ਦਾ ਕਰਦਾ, ਐਸਐਮਓ ਸਾਹਿਬ ਚਲੇ ਗਏ, ਮੇਰਾ ਖਿਆਲ ਮੇਰੇ ਨਾਲ ਹੀ ਆਏ ਸੀ ਬਾਹਰ, ਉਹ ਹੈਗੇ ਨੇ ਖੜੇ, ਬੜੇ ਵਧੀਆ ਸਾਡੇ ਲੁਧਿਆਣੇ ਦੀ ਸੇਵਾ ਕਰਕੇ ਆਏ। ਮੈਂ ਇਹਨਾਂ ਨੂੰ ਸਨਿਮਰ ਬੇਨਤੀ ਕੀਤੀ ਹੈ ਵੀ ਦੀਵੇ ਥੱਲੇ ਹਨੇਰਾ ਨਾ ਹੋਵੇ। ਮੇਰੇ ਦਫ਼ਤਰ ਦਾ ਸਟਾਫ ਪੈਸੇ ਲੋਕਾਂ ਕੋਲੋਂ ਲਈ ਜਾਵੇ, ਮੇਰੀ ਇਮਾਨਦਾਰੀ ਨੂੰ ਲੋਕਾਂ ਨੇ ਚੱਟਣਾ। ਜੇ ਐਸਐਮਓ ਸਾਹਿਬ ਤੁਸੀਂ ਓਨੈਸਟ ਹੋ, ਤੁਹਾਡੇ ਥੱਲੇ ਠੱਗੀਆਂ ਵੱਜੀ ਜਾਣ, ਬੇਈਮਾਨੀਆਂ ਵੱਜੀ ਜਾਣ, ਤੇ ਤੁਹਾਡੀ ਇਮਾਨਦਾਰੀ ਨੂੰ ਲੋਕਾਂ ਨੇ ਕਰਾਉਣਾ ਕੀ ਹੈ? ਸੋ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਰੋਜ਼ ਆਓ ਨਸ਼ਾ ਛਡਾਊ ਕੇਂਦਰ ਦੇ ਵਿੱਚ ਆ ਕੇ ਬਕਾਇਦਾ ਤੌਰ ਸਟਾਕ ਚੈੱਕ ਕਰੋ, ਰਜਿਸਟਰ ਚੈੱਕ ਕਰੋ, ਪੇਸ਼ੈਂਟਸ ਦਾ ਹਾਲ ਚਾਲ ਪੁੱਛੋ। ਇੰਨੇ ਨਾਲ ਜਦੋਂ ਕੋਈ ਸੀਨੀਅਰ ਅਫਸਰ ਚੈੱਕ ਕਰਦਾ ਤੇ ਇੰਨੇ ਨਾਲ ਜਿਹੜਾ ਬੇਈਮਾਨਾ ਤੰਤਰ ਉਹਦੇ ਮਨ ਦੇ ਅੰਦਰ ਡਰ ਰਹਿੰਦਾ। ਸੋ ਦੋਸਤੋ, ਜ਼ਰੂਰ ਆਪਾਂ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦਾ ਖਾਤਮਾ ਕਰਨ ਵਾਸਤੇ ਪੰਜਾਬੀ ਹੋਣ ਦੇ ਨਾਤੇ ਆਪਣੀ ਡਿਊਟੀ ਜ਼ਰੂਰ ਨਿਭਾਉਣੀ ਆ। ਬਹੁਤ ਬਹੁਤ ਧੰਨਵਾਦ। ਜੂਨ ਦੋ ਹਜ਼ਾਰ ਸੋਲਾਂ ਤੋਂ ਰਜਿਸਟਰ ਜਿਹੜਾ ਦਵਾਈਆਂ ਵਾਲਾ ਆ, ਦੇ ਦੇ ਮੈਨੂੰ ਫੋਟੋ ਸਟੇਟ ਕਹੀ ਜੀ ਪਈ ਆ ਲਿਆ ਕੇ। ਮੇਰੇ ਸੋਰਸਸ ਇਹ ਬੋਲਦੇ ਆ ਵੀ ਇਹ ਰਜਿਸਟਰ ਚੇਂਜ ਹੋ ਗਿਆ। ਵੈਰੀ ਗੁੱਡ, ਸਭ ਤੋਂ ਵੱਡਾ ਘਪਲਾ। ਇਹ ਰਜਿਸਟਰ ਸਹੀ ਸੀ, ਇਹਨੂੰ ਚੇਂਜ ਕੀਤਾ ਕਿਉਂਕਿ ਜਿਹੜੀਆਂ ਦਵਾਈਆਂ ਅੰਦਰ ਨਸ਼ਾ ਛਡਾਊ ਕੋਰਸ ਵਾਲੀਆਂ ਸੀ ਉਹ ਬਾਹਰ ਵੇਚੀਆਂ ਗਈਆਂ। ਬਾਹਰ ਵੇਚਣ ਤੋਂ ਬਾਅਦ ਰਜਿਸਟਰ ਨਾਲ ਮੇਲ ਨਹੀਂ ਸੀ ਕੰਮ ਖਾਂਦਾ ਤੇ ਰਜਿਸਟਰ ਹੈ ਨਹੀਂ ਤੁਹਾਡੇ ਕੋਲੇ, ਇਹਦੀ ਜਗ੍ਹਾ ਤੇ ਨਵਾਂ ਰਜਿਸਟਰ ਪ੍ਰਿਪੇਅਰ ਹੋਇਆ। ਜੇ ਮੇਰੀ ਗੱਲ ਸੱਚ ਹੈਗੀ ਆ ਤਾਂ ਰਜਿਸਟਰ ਇਹ ਦੋ ਹਜ਼ਾਰ ਸੋਲਾਂ ਜਿਹੜਾ ਹੁਣ ਚੱਲਦਾ, ਮੰਗਾਓ ਮੈਨੂੰ ਕਿੱਥੇ ਹੈਗਾ। ਐਂਡ ਦੂਸਰਾ ਨੰਬਰ, ਮਾਨ ਕਿਸੇ ਮੁੰਡੇ ਅਸੀਂ ਕਿਸੇ ਮੁੰਡੇ ਦੇ ਕਿਸੇ ਕੁੜੀ ਦੀ ਸਿਫਾਰਿਸ਼ ਲੈ ਕੇ ਨਹੀਂ ਆਏ, ਅਸੀਂ ਕਿਸੇ ਮੁਲਾਜ਼ਮ ਦੀ ਸਿਫਾਰਿਸ਼ ਕਰਨ ਨਹੀਂ ਆਏ।
ਨਹੀਂ, ਇਹ ਸਹੀ ਨਾ।
ਅਸੀਂ ਤਾਂ ਜਿਹੜਾ ਸਾਡੇ ਕੋਲੇ ਠੱਗੀ ਠੋਰੀ ਵੱਜੀ ਹਸਪੀਟਲ ਦੇ ਵਿੱਚ, ਅਸੀਂ ਤਾਂ ਉਹਦੀ ਜਾਣਕਾਰੀ ਲੈਣ ਆਏ ਆ।
ਮੈਡਮ, ਆਪਾਂ ਉਹਦੀ ਗੱਲ ਨੂੰ ਨਹੀਂ ਕਰਦੇ ਹੈਗੇ, ਆਪਾਂ ਤੁਹਾਡੀ ਗੱਲ ਤੇ ਆ ਜਾਂਦੇ ਆ।
ਹਾਂ ਹਾਂ ਹਾਂ
ਤੁਸੀਂ ਮਾਨਸਿਕ ਰੋਗੀ ਆ, ਉਹਨੂੰ ਦਵਾਈ ਜਿਹੜੀ ਦਿੱਤੀ ਆ, ਉਹ ਜੇ ਤੁਸੀਂ ਦਿੱਤੀ ਹੋਈ ਠੀਕ ਆ ਜੀ, ਕੋਈ ਚੱਕਰ ਨਹੀਂ, ਉਹ ਦੇਖ ਚੈੱਕ ਤਾਂ ਕਰ ਸਕਦੇ ਆ ਆਪਾਂ।
ਹਾਂ ਮੇਰੀ ਹਾਂ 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 ਹਾਂ, ਚੈੱਕ ਕਰ ਸਕਦੇ ਹੋ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਹਾਂ ਵੀ ਉਹ ਉਹਦਾ ਚੈੱਕ ਤਾਂ ਕਰਨ ਚ।
ਔਰ ਜਿਹੜੇ ਮੈਂ ਇਹ ਵੀ ਦੱਸ ਰਹੀ ਹਾਂ, ਜਿਹੜੇ ਆਪਣੇ ਨਸ਼ੇ ਵਾਲੇ ਪੇਸ਼ੈਂਟ ਹੁੰਦੇ ਆ ਨਾ, ਜਦੋਂ ਨਸ਼ਾ ਛੱਡਦੇ ਆ,
ਹਾਂਜੀ,
ਕਿੰਨੀ ਦੇਰ ਤੋਂ ਇੱਥੇ ਹੈਗੇ?
ਐਲਕੋਹਲ ਵਗੈਰਾ ਛੱਡਦੇ ਆ, ਬਹੁਤ ਸੀਵੀਅਰ ਡਿਪਰੈਸ਼ਨ 'ਚ ਜਾਂਦੇ ਆ।
ਇਹ ਕਿੰਨੀ ਦੇਰ ਤੋਂ?
ਸੋ ਉਹ ਉਸ ਵੇਲੇ ਮਾਨਸਿਕ ਰੋਗੀ ਬਣ ਜਾਂਦੇ ਆ।
ਆਈਡੀਆ ਨਹੀਂ ਮੈਨੂੰ ਕੋਈ ਐਕਚੁਅਲੀ ਪਤਾ ਕੀ ਹੈ, ਮੈਂ ਇਹਨਾਂ ਨੂੰ ਆਪਣੇ ਸਟਾਫ ਦੇ ਨਾਲ ਮੇਰੀ ਉਹ ਨਹੀਂ ਹੋ ਪਾਈ, ਕਿਉਂਕਿ ਟੇਕਸ ਟਾਈਮ।
ਉਹਨਾਂ ਨੂੰ ਮਾਨਸਿਕ ਰੋਗ ਦੀ ਹੀ ਦਵਾਈ ਨਾਲ ਦੇਣੀ ਪੈਂਦੀ, ਨਹੀਂ ਤਾਂ ਉਹ ਸੁਸਾਈਡ ਕਰ ਲੈਂਦੇ ਆ।
ਆਪਾਂ ਨੋਟ ਆਉਂਦੇ ਹਾਂ, ਦੇਖਦੇ ਹਾਂ, ਸਾਰਾ ਸਾਰਾ ਕਰਦੇ ਹਾਂ।
ਇਸ ਕਰਕੇ ਉਹ ਨਾਲ ਸ਼ੁਰੂ ਕਰਨੀ ਪੈਂਦੀ ਹੈ। He is not going to decide.
ਚੱਲ ਹੁਣ ਤੋਂ ਤੁਸੀਂ ਸਾਂਭੋ,
ਉਹਨੇ ਉਹ ਤਾਂ ਇਹਦਾ ਵੈਰੀਫਾਈ
ਉਹ ਮੈਂ ਦੇਖਣਾ ਕਿ ਮਰੀਜ਼ ਦੀ ਹਾਲਤ ਕੀ ਆ, ਉਹਨੂੰ ਕਿਹੜੀ ਦਵਾਈ ਦੇਣੀ।
ਹੁਣ ਤੋਂ ਸਾਂਭ ਲਓ। ਪਿਛਲਾ ਤਾਂ ਮੈਂ ਆਪ ਕਰਾਉਂਗਾ, ਪਿਛਲੇ ਦੀ ਨਾ ਚਿੰਤਾ ਕਰੋ।
ਹੁਣ ਮੇਰੇ ਨੌਲੇਜ ਆ ਗਿਆ।
ਪਿਛਲਾ ਮੈਂ ਖੁਦ ਸਾਰਾ ਕਰਾ ਕੇ ਹਟੂੰ, ਚਿੰਤਾ ਨਾ ਇਸ ਗੱਲ ਦੀ। ਤੁਸੀਂ ਹੁਣ ਤੋਂ ਇਹਨੂੰ ਐਨ ਵਧੀਆ ਚਲਾਓ ਤਰੀਕੇ ਨਾਲ, ਇਮਾਨਦਾਰੀ ਦੇ
ਮੈਂ ਕਿਹਾ ਚਿੰਤਾ
ਸਰ ਜੀ, ਅੱਜ ਤੋਂ ਬਾਅਦ ਤੁਹਾਨੂੰ ਕਹਿਣ ਦਾ ਮੌਕਾ ਨਹੀਂ ਮਿਲੇਗਾ।
ਨਾਲ ਚਲਾਓ। ਹੁਣ ਤਾਂ ਭੈਣ ਜੀ ਜਿਹੜਾ ਤੁਸੀਂ, ਮੈਂ ਮੰਨ ਲਈ ਇਸ ਗੱਲ ਦਾ ਧੰਨਵਾਦ, ਤੁਸੀਂ ਅੱਜ ਤੋਂ ਬਾਅਦ ਲਈ ਇੰਸ਼ੋਰ ਕਰ ਰਹੇ ਹੋ, ਅਸੀਂ ਇਸ ਲਈ ਵੀ ਧੰਨਵਾਦ ਤੁਹਾਡਾ ਕਰਦੇ ਹਾਂ, ਪਰ ਆ ਜਿਹੜੇ ਠੱਗੇ ਵੱਜੇ, ਇਹ ਸਪੇਅਰ ਨਹੀਂ ਹੋਣਾ ਕਿਸੇ ਨੇ।
ਹਾਂਜੀ, ਅੱਜ ਤੋਂ ਬਾਅਦ ਲਈ ਨਹੀਂ, ਮੈਂ ਪਹਿਲਾਂ ਲਈ ਵੀ ਇੰਸ਼ੋਰ ਕਰਦੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਐਸਐਮਓ ਸਾਹਿਬ ਨੂੰ ਵੀ ਇਹੀ ਕਿਹਾ ਵੀ ਕੱਲਾ ਸਿਵਲ ਹਸਪੀਟਲ ਨਹੀਂ, ਤੁਹਾਡੇ ਅੰਡਰ ਹੈਗਾ ਇਹ ਨਸ਼ਾ ਛੁਡਾਊ ਕੇਂਦਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ, ਹੋਣਾ ਹੀ ਨਹੀਂ ਚਾਹੀਦਾ। ਕਿਉਂ ਸਪੇਅਰ ਹੋਵੇ, ਕਿਉਂ ਸਪੇਅਰ ਹੋਵੇ ਕੋਈ ਵੀ?
ਜੋ ਗਲਤ ਆ ਉਹ ਗਲਤ ਹੈ, ਗਲਤ ਗਲਤ।
ਜਿਹੜੀ ਗਲਤ ਗੱਲ ਹੈ ਉਹ ਗਲਤ ਹੈ, ਇਹਦੇ ਵਿੱਚ ਕੋਈ ਉਹ ਨਹੀਂ ਹੈ।
ਜਿਹੜਾ ਚੇਂਜ ਹੋਇਆ ਜੀ ਰਜਿਸਟਰ, ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਰਜਿਸਟਰ ਚੇਂਜ ਹੋਇਆ?
ਕੀ ਕੀ ਸਰ, ਮੈਂ ਦੇਖੋ, ਮੇਰੀ ਗੱਲ ਸੁਣੋ, ਮੈਂ ਮਰੀਜ਼ ਵੀ ਦੇਖਣੇ, ਮਰੀਜ਼ ਦਾ ਵਾਰਡ ਦਾ ਕੰਮ ਵੀ ਦੇਖਣਾ, ਮੈਂ ਸਾਰਾ ਦਿਨ ਨਹੀਂ ਇਹ ਦੇਖ ਸਕਦੀ।
ਨਹੀਂ, ਤੁਸੀਂ ਇਹ ਜੁਆਇਨਿੰਗ ਤੁਹਾਡੀ ਕਰਦੀ ਇੱਥੇ
ਮੈਨੂੰ ਤਾਂ ਇੱਕ ਵਾਰੀ ਇੱਕ ਵਾਰੀ ਮੇਰੀ
ਨਹੀਂ, ਸਾਈਨ ਤਾਂ ਤੁਹਾਡੇ ਹੋਏ ਨਾ।
ਦੇਖੋ ਕਿਹੜੇ।
ਜਦੋਂ ਮੇਰੀ ਬਹੁਤ ਪਹਿਲਾਂ ਦੀ ਹੈ, ਉਹ ਤੋਂ ਸਾਲ ਪਹਿਲਾਂ ਦੀ ਹੈ, ਐਗਜ਼ੈਕਟ ਡੇਟ ਤਾਂ ਨਹੀਂ ਮੈਨੂੰ ਯਾਦ।
ਕਦੋਂ ਦੀ ਹੈ? ਇਹ ਤੁਹਾਡੀ ਮੌਜੂਦਗੀ ਜੀ ਹੋਇਆ।
ਇਹ ਨਸ਼ਾ ਛੁਡਾਊ ਕੇਂਦਰ ਮੈਂ ਸ਼ੁਰੂ ਕੀਤਾ।
ਨਹੀਂ ਨਹੀਂ, ਇਹ ਜੁਆਇਨਿੰਗ ਇਸ ਸੈਂਟਰ 'ਚ ਕਰਦੀ ਹੈ ਤੁਹਾਡੀ?
ਇਹ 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 ਜਿੰਨੀ ਤਰੀਕ ਤੋਂ ਰਜਿਸਟਰ ਸ਼ੁਰੂ ਹੋਇਆ, ਕਿਉਂਕਿ ਅਸੀਂ
ਇਹ ਇਹ ਉਦੋਂ ਦੀ ਆ ਜਦੋਂ ਦਾ ਇਹ ਸੈਂਟਰ ਸ਼ੁਰੂ ਹੋਇਆ, ਇਹ ਉਦੋਂ ਦੀ ਪੋਸਟਿੰਗ ਇਹਨਾਂ ਦੀ ਇੱਥੇ।
ਹਾਂਜੀ, ਇਹ ਵੀ ਉਦੋਂ ਦੀ ਹੈ।
ਨਹੀਂ ਨਹੀਂ ਨਹੀਂ, ਮੇਰੀ ਇੱਕ ਸਾਲ ਪਹਿਲਾਂ ਹੋ ਗਈ ਸੀ।
ਇਹ ਸੈਂਟਰ ਦੀ ਗੱਲ ਕਰਦੇ ਹਾਂ ਅਸੀਂ।
ਸੈਂਟਰ ਅਸੀਂ ਸੈਂਟਰ ਤਾਂ
ਇਹ ਸੈਂਟਰ ਜੂਨ ਦੋ ਹਜ਼ਾਰ ਸੋਲਾਂ ਚ ਸਟਾਰਟ ਹੋਇਆ,
ਹੈਂ?
ਮੇਰੀ
ਇਹ ਉਦੋਂ ਤੋਂ ਹੀ ਹੈਗੇ ਆ।
ਹੂੰ
ਜੂਨ ਦੋ ਹਜ਼ਾਰ ਸੋਲਾਂ ਦੇ ਵਿੱਚ ਸੈਂਟਰ ਸਟਾਰਟ ਹੋਇਆ, ਉਦੋਂ ਤੋਂ ਡਾਕਟਰ ਸੁਧਾ ਇੱਥੇ ਹੈਗੇ ਆ ਤੇ ਉਦੋਂ ਤੋਂ ਆਹ ਰਜਿਸਟਰ ਜਿਹੜਾ ਇਹ ਚੱਲਿਆ,
ਹਾਂ,
ਚੱਲ ਰਿਹਾ ਵਾ।
ਇਹ ਰਜਿਸਟਰ ਗਾਇਬ ਹੋਇਆ, ਆਪਣੇ ਕੋਲੇ ਫੋਟੋ ਸਟੇਟ ਆ ਤੇ ਐਜ਼ ਪਰ ਜਿੰਨੀ ਠੱਗੀ ਮਾਰੀ, ਜਿੰਨੀ ਦਵਾਈ ਇਹਨਾਂ ਨੇ ਵੇਚੀ, ਉਹਦੇ ਵੇਚਣ ਤੋਂ ਬਾਅਦ ਜਿਹੜਾ ਸਟਾਕ ਬਚਿਆ ਉਹਨੂੰ ਕੰਪੇਅਰ ਕਰਦਾ ਆਹ ਰਜਿਸਟਰ ਬਣਿਆ।
ਬਸ ਬਿਲਕੁਲ ਇਹ ਬਣਿਆ
ਹੂੰ ਦੋ ਮੈਟਰ ਸਾਹਮਣੇ ਆ ਗਏ ਜੀ, ਇੱਕ ਤਾਂ ਦਵਾਈਆਂ, ਇੱਕ ਲੋਕਾਂ ਤੋਂ ਵਾਧੂ ਪੈਸੇ।
ਬਿਲਕੁਲ।
ਗਰੀਬ ਬੰਦੇ ਲਈ ਭੈਣ ਜੀ ਪੰਜ ਸੌ ਰੁਪਈਆ ਬੜੀ ਵੱਡੀ ਅਹਿਮੀਅਤ ਰੱਖਦਾ, ਕਿਉਂਕਿ ਉਹਦੀ
ਸਰ ਜੀ, ਕੋਈ ਬੰਦਾ ਇੱਕ ਤੁਸੀਂ ਸਮਰਾਲੇ ਤੋਂ ਕੋਈ ਬੰਦਾ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਕਿ ਡਾਕਟਰ ਸੁਧਾ ਨੇ ਦਵਾਈ ਦਿੱਤੀ ਔਰ ਪੈਸੇ ਲਿੱਤੇ, ਤੁਸੀਂ ਮੇਰੇ ਸਾਹਮਣੇ ਲਿਆ ਕੇ ਖੜਾ ਕਰ ਦੋ, ਮੈਂ ਮੰਨ ਜੂੰਗੀ।
ਮੇਰੇ ਮੈਂ ਪਹਿਲਾਂ ਕਹਿ ਕੇ ਹਟਿਆ ਨਾ ਭੈਣ ਜੀ, ਸੁਣੋ ਮੇਰੀ ਗੱਲ, ਮੈਂ ਕਹਿੰਦਾ ਵੀ ਮੇਰੇ ਦਫ਼ਤਰ ਦੇ ਵਿੱਚ, ਭੈਣ ਜੀ ਸੁਣ ਤਾਂ ਲਓ ਮੇਰੀ ਗੱਲ, ਮੇਰੇ ਦਫ਼ਤਰ ਦੇ ਵਿੱਚ ਆਏ ਲੋਕਾਂ ਤੋਂ ਮੇਰੇ ਸਬਆਰਡੀਨੇਟ, ਮੇਰਾ ਸਟਾਫ ਪੈਸੇ ਲੈ ਲਵੇ, ਮੈਂ ਪੱਲਾ ਝਾੜਦਾ।
ਮੇਰੇ ਮਰੀਜ਼ ਆ ਨਾ, ਕੋਈ ਗਲਤ ਵੀ ਹੁੰਦੇ, ਕੋਈ ਠੀਕ ਵੀ ਹੁੰਦੇ ਆ। ਹਾਂਜੀ ਹਾਂਜੀ ਹਾਂਜੀ। ਹੂੰ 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 ਸਰ, ਮੈਨੂੰ ਕੋਈ ਕਹਿ ਦੇ ਸਮਰਾਲੇ ਜਾ ਕੇ ਕੋਈ ਵੀ।
ਮੈਂ ਉਹੀ ਕਹਿੰਦਾ ਵੀ ਮੈਂ ਪੱਲਾ ਝਾੜ ਜਾਂ, ਰਜਿਸਟਰ ਬਦਲੀ ਹੋ ਜਾਣ, ਮੈਂ ਪੱਲਾ ਝਾੜ ਜਾਂ।
ਫਿਰ ਤੁਹਾਨੂੰ ਨਹੀਂ ਕਹਾ, ਜਿਹੜੇ ਥੱਲੇ ਥੱਲੇ ਤੁਹਾਡੇ ਮੁਲਾਜ਼ਮ ਨੇ ਉਹ ਪੈਸੇ ਇਕੱਠੇ ਕਰਕੇ ਤੁਹਾਨੂੰ ਦਿੰਦੇ ਹੋਣਗੇ।
ਨਹੀਂ ਸਰ, ਮੈਂ ਉਹਨਾਂ ਅੱਛਾ ਮੁਲਾਜ਼ਮਾਂ ਤੋਂ ਤੁਸੀਂ ਆਪਣੇ ਥੱਲੇ ਤੋਂ ਪੁੱਛ ਲਓ।
ਆਪਾਂ ਬੀਬੇ ਕਾਕੇ ਆ, ਉਹਨਾਂ ਉਹਨਾਂ ਤੋਂ ਲੈ ਕੇ ਪੈਸੇ ਉਹ ਪੈਸੇ ਫੜਦੇ ਹੋਣਗੇ।
ਚਲੋ ਉਹਦਾ ਮੈਡਮ ਜਦੋਂ ਵਿਜੀਲੈਂਸ ਜਾਂਚ ਹੋਣੀ, ਉਹਦਾ ਪਤਾ ਲੱਗੇ ਹੀ ਜਾਣਾ ਵੀ ਕਿਹੜੇ ਮੈਡਮ ਮੁਲਾਜ਼ਮ ਨੇ ਲਏ ਆ ਤੇ ਕਿਹੜੇ ਮੁਲਾਜ਼ਮ ਨੇ ਖਾਧੇ ਆ ਜੀ।
ਨਹੀਂ, ਮੈਨੂੰ ਤਾਂ ਕਿਸੇ ਬੰਦੇ ਤੋਂ, ਮਰੀਜ਼ ਤੋਂ ਖਵਾ ਦਿਓ ਵੀ ਮੈਂ ਪੈਸੇ ਲਿੱਤੇ ਆ, ਇੰਨੀ ਮੇਰੀ ਗਰੰਟੀ ਹੈ।
ਕੀ ਹੈ ਇਹ?
ਜਦੋਂ ਵੀ ਇਹ ਲਿੱਤੀ ਨਹੀਂ, ਕਦੀ ਵੀ ਨਹੀਂ ਲਿੱਤੇ।
ਆ ਆ ਕੱਢਿਓ ਜਰਾ ਰਜਿਸਟਰ ਖੋਲਿਓ ਜਰਾ, ਆ ਦੋ ਹਜ਼ਾਰ ਵਾਲਾ ਕੱਢਿਓ, ਕਿੰਨੀ ਤਰੀਕ ਵਾਲਾ ਹੈਗਾ, ਇੱਥੋਂ ਪਤਾ ਲੱਗ ਜਾਣਾ ਕਿਹੜੀ ਦਵਾਈ ਗਈ ਹੈ।
ਇਹ ਕਿਹੜੀ ਡੇਟ ਦਾ ਜੀ ਕੇਸ ਦੇਖਿਓ, ਡੇਟ ਦੇਖਿਓ।
ਦੋ ਹਜ਼ਾਰ ਨੰਬਰ ਹੈ ਇਹਦਾ।
ਹਾਂਜੀ।
ਜਿੰਨੇ ਇੱਥੇ ਪੇਸ਼ੈਂਟ ਬ੍ਰਦਰ ਆਉਂਦੇ ਆ ਨਾ, ਉਹਨਾਂ ਦੇ ਸਾਈਨ ਨਹੀਂ ਕਰਾਉਂਦੇ, ਅੰਗੂਠਾ ਲਾਇਆ ਜਾਂਦਾ ਉਹਨਾਂ ਦਾ।
ਸਰ, ਇਹ ਵੀ ਮੈਂ ਸ਼ੁਰੂ ਕੀਤਾ ਕਿਉਂਕਿ ਮੁੰਡੇ ਦਵਾਈਆਂ ਆਪ ਹੀ ਲੈ ਜਾਂਦੇ ਸੀਗੇ।
ਅੰਗੂਠਾ ਜਿਹੜਾ ਹੈਗਾ, ਮੈਜੋਰਟੀ ਜਦੋਂ ਵਿਜੀਲੈਂਸ ਖੰਗਾਲੂਗੀ ਨਾ, ਅੰਗੂਠੇ ਫੇਕ ਨਿਕਲਣੇ ਸਾਰੇ, ਫੇਕ ਅੰਗੂਠੇ ਆਪ ਲਾਉਂਦੇ ਆ।
ਸਰ, ਇਹ ਵੀ ਜਿਹੜਾ ਨਾ
ਆਪ ਲਪੇਟ ਕੇ ਸ਼ਾਹੀ ਦੇ ਨਾਲ, ਪੈਡ ਦੇ ਨਾਲ ਅੰਗੂਠੇ ਠੋਕੀ ਜਾਂਦੇ ਆ। ਕਿਸੇ ਪੇਸ਼ੈਂਟ ਦਾ ਅੰਗੂਠਾ ਸੌ ਦੇ ਕੀ ਕਹਿਣਾ, ਦੋ ਚਾਰ ਪਰਸੈਂਟ ਦੇ ਅੰਗੂਠੇ ਜਾਂ ਸਹੀ ਨਿਕਲਣੇ, ਬਾਕੀ ਫੇਕ ਥੰਬ ਇੰਪ੍ਰੈਸ਼ਨ।
ਕੀ ਨਾਮ ਇਹਨਾਂ ਦਾ?
ਇਹ ਅੰਗੂਠੇ ਵੀ ਮੈਂ ਲਵਾਉਣੇ ਸ਼ੁਰੂ ਕੀਤੇ ਕਿਉਂਕਿ ਇਹੀ ਦਵਾਈਆਂ ਚੋਰੀ ਕਰਦਾ ਸੀ ਇੱਥੋਂ।
ਇਹ ਤੁਹਾਡਾ ਇਸ਼ੂ ਹੈਗਾ, ਵਿਜੀਲੈਂਸ ਦੇਖੂ ਇਹਨੇ ਕੀਤੀਆਂ, ਤੁਸੀਂ ਕੀਤੀਆਂ, ਕਿਸੇ ਹੋਰ ਨੇ ਕੀਤੀਆਂ, ਉਹ ਵਿਜੀਲੈਂਸ ਦੇਖੂਗੀ।
ਕਿਹੜੀ ਦਾ ਹੈ?
ਚੌਦਾਂ ਸੱਤ ਸੋਲਾਂ।
ਹਾਂ ਹਾਂ ਸਾਰਿਆਂ ਨੂੰ ਕਿਹੜੇ ਕਿਹੜੇ ਬੰਦੇ ਨੇ ਕਿਹੜੀ ਦਵਾਈ ਵੇਚੀ, ਕਿੱਥੇ ਦਵਾਈ ਗਈ।
ਕਿਹੜਾ ਪੇਸ਼ੈਂਟ ਹੈ ਉਹ?
ਮੋਹਨ ਸਿੰਘ ਚੌਦਾਂ ਸੱਤ ਸੋਲਾਂ ਨੂੰ ਤਾਂ ਬਾਈ ਸੱਤ ਚੌਦਾਂ ਸੱਤ ਸੋਲਾਂ ਨੂੰ ਤਾਂ ਮੋਹਨ ਸਿੰਘ ਕਦੇ ਨਹੀਂ ਬੋਲ ਰਹੇ।
ਚੌਦਾਂ ਸੱਤ ਸੋਲਾਂ।
ਨਹੀਂ ਸਰ, ਇਹ ਪਤਾ ਕੀ ਹੈ, ਜਿਹੜੀ ਵੀ ਦਵਾਈ ਆਪਾਂ ਦਿੰਨੇ ਆ ਉਹਦਾ ਰਜਿਸਟਰ ਆ, ਕਿੰਨੀ ਦਵਾਈ ਘੱਟ
ਆ ਚੌਦਾਂ ਸੱਤ ਸੋਲਾਂ ਨੂੰ ਜੇ ਐਂਟਰੀ ਹੋਈ ਹੋਊਗੀ ਮੋਹਨ ਸਿੰਘ ਦੀ, ਬਟ ਇੱਥੇ ਤੁਹਾਡੀ ਐਂਟਰੀ ਹੈ ਨਹੀਂ ਗੀ।
ਸਰ, ਇਹ ਸਾਰੀਆਂ ਨਹੀਂ ਇੱਥੇ ਐਂਟਰੀਆਂ ਹੁੰਦੀਆਂ ਨਾ, ਇਹ ਸਿਰਫ ਉਸੇ ਦਵਾਈ ਦਾ ਰਜਿਸਟਰ ਆ, ਪੜੋ ਨਾ ਆਹ।
ਜਿਹੜਾ ਸਟੋਰ ਨਾਲ ਮਿਲਦਾ ਹੈ ਉਹ
ਬਸ।
ਹਾਂ, ਬਸ ਜਿਹੜਾ ਦੂਜਾ ਰਜਿਸਟਰ ਆ,
ਬਰਨੌਰ ਜਿਹੜੀ ਹੈਗੀ ਆ, ਅਸਲ ਅਸਲ ਜਿਹੜਾ ਇਹਨਾਂ ਦਾ ਸੋਨਾ ਹੈਗਾ ਇਹ ਆ ਇਹ।
ਇਹ ਸਟੋਰ ਨਾਲ ਮਿਲਦਾ ਜਿਹੜਾ ਉਹ।
ਹਾਂ, ਅਸਲ ਸੋਨਾ ਇਹ ਆ।
ਇੱਕ ਮਿੰਟ, ਦੂਜਾ ਅਨੂਪ ਕਿੱਥੇ ਗਿਆ? ਬੁਲਾਈ ਜੈਕਸਨ ਨੂੰ।
ਉਹ ਲੈਣ ਗਈ
ਮੈਮ, ਉਹ ਗੱਲ ਤੇ ਵੀ ਚਾਨਣਾ ਪਾ ਦਿਓ ਜਿਹੜਾ ਤੁਸੀਂ ਕਹਿੰਦੇ ਕੱਲਿਆਂ ਨੂੰ ਦੱਸਣਾ ਹੈਗਾ, ਉਹਦੇ ਬਾਰੇ ਦੱਸ ਦਿਓ।
ਰੁਕ ਜਾ, ਰੁਕ ਜਾ।
ਨਹੀਂ, ਅਸੀਂ
ਇਹਦਾ ਕਿਸੇ ਘਰ ਦੇ ਭੇਤੀ ਨੇ ਲੰਕਾ ਢਾਈ ਲੱਗਦੀ ਹੈ।
ਨਹੀਂ, ਮੈਂ ਉਸੇ ਪਤਾ ਕਿਆ, ਕੋਈ ਜਾ ਕੇ ਕੁਝ
ਹੈਗੀ ਨਸ਼ਾ ਛੁਡਾਊ ਦਵਾਈ ਦਿੱਤੀ।
ਉਹ ਪਰਸਨਲ ਕਈ ਵਾਰ ਪੇਸ਼ੈਂਟ
ਕਰਾਇਓ।
ਕਿਉਂ ਬੈਂਸ ਸਾਹਿਬ, ਮੈਂ ਕਿਹਾ ਜੀ ਕਿਸੇ ਘਰ ਦੇ ਭੇਤੀ ਨੇ ਲੰਕਾ ਢਾਈ ਲੱਗਦੀ ਇਹਨਾਂ ਦੀ।
ਸਾਨੂੰ ਦੱਸਦਾ ਕੌਣ ਆ? ਸ਼ਮਾ ਰੋਸ਼ਨ ਦੇ ਪਰਵਾਨੇ ਇਕੱਠੇ ਹੋਏ, ਜਿਹੜਾ ਪਰਵਾਨਾ ਉਹ ਤੁਰੂਗਾ।
ਉਹ ਤੁਰੂਗਾ, ਬਸ ਬਸ ਬਸ।
ਜਿਹੜਾ ਛੱਪੜ ਦਾ, ਨਾਲੀ ਦਾ ਗੰਦਾ ਕੀੜਾ, ਉਹ ਨਹੀਂ ਤੁਰੂਗਾ ਕਦੇ।
ਬਿਲਕੁਲ, ਉਹਦਾ ਚੁੱਪ ਕਰ ਦਿਓ।
ਪਰਵਾਨਾ ਜ਼ਰੂਰ ਤੁਰੂਗਾ ਵੀ ਠੀਕ ਆ ਯਾਰ, ਉੱਥੇ ਚੱਲਦੇ ਆ, ਚੱਲੂਗਾ ਸਾਡੇ ਨਾਲ। ਕੋਈ ਨਹੀਂ ਤੁਰਿਆ ਸਫਾਈ ਦੀ ਮੁਹਿੰਮ।
ਉਹ ਨਹੀਂ ਜੀ, ਕਿਸੇ ਨਾ ਕਿਸੇ ਦਾ ਕਰਨੀ ਪੈਣੀ ਹੈ ਜੀ।
ਅੱਜ ਦੋ ਚਾਰ ਆਉਣਗੇ, ਕੋਈ ਨਹੀਂ।
ਕਿਸੇ ਨੂੰ ਤਾਂ ਕਿਸੇ ਨੇ ਕਰਨੀ ਪੈਣੀ ਸੀ ਸਫਾਈ ਦੀ, ਮੈਂ ਤਾਂ ਸ਼ੁਰੂ ਕਰ ਦਿੱਤੀ ਤੁਸੀਂ।
ਅੱਛਾ, ਇਹ ਦਵਾਈਆਂ ਕਿਹੜੀਆਂ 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 ਨੇ?
ਆ ਹੈਗੀ ਕਲੋਨੀਡੀਨ, ਆ ਲੋਰਾਜ਼ੇਪਾਮ, ਕਲੋਰਡਾਇਜ਼ੇਪੋਕਸਾਈਡ, ਰਿਸਪੈਰੀਡੋਨ, ਨਾਈਟ੍ਰਾਜ਼ੇਪਾਮ, ਕਲੋਰਪ੍ਰੋਮਾਜ਼ਿਨ, ਸੋਡੀਅਮ ਵੈਲਪ੍ਰੋਏਟ, ਲਿਥੀਅਮ, ਟ੍ਰਾਈਹੈਕਸੀਫੇਨਿਡਿਲ ਤੇ ਆ ਵਰਨੋਲ।
ਇਹ ਮਾਨਸਿਕ ਰੋਗੀ ਨੂੰ ਵੀ ਦੇਈ ਜਾਂਦੇ ਆ?
ਸਰ, ਜਿਹੜਾ ਪੇਸ਼ੈਂਟ ਭਟਕਿਆ ਹੁੰਦਾ ਉਹਨੂੰ ਦੇਣੀ ਪੈਂਦੀ ਨਾਲ, ਕੀ ਕਰ ਸਕਦੇ ਅਸੀਂ, ਆਪਣਾ ਥੋੜੀ ਪੱਟੇ ਬਣਵਾਣੇ।
ਦਿੱਤੀ ਨਹੀਂ ਸਰ, ਇਹ ਪੇਸ਼ੈਂਟ ਨੂੰ ਇੱਕ ਵੀ ਨਹੀਂ ਦਿੱਤੀ ਹੋਈ, ਅੰਗੂਠੇ ਸਾਰੇ ਹੀ ਨਕਲੀ ਹੈ ਇਹ।
ਮੋਹਨ ਸਿੰਘ ਦਾ ਤੁਹਾਨੂੰ ਨੰਬਰ ਦਿੰਨੇ ਆ, ਉਹਦੀ ਆਡੀਓ ਦਿੰਨੇ ਆ, ਉਹਦਾ ਵੀ ਜਾ ਕੇ ਇੱਕ ਸਮਰਾਲੇ ਦਾ ਹੀ ਹੈ।
ਕਿੱਥੇ ਸਮਰਾਲੇ ਦਾ ਪੇਸ਼ੈਂਟ? ਕਿਹੜੇ ਪਿੰਡ ਦਾ ਜੀ ਪੇਸ਼ੈਂਟ?
ਚੌਦਾਂ ਸੱਤ ਦਾ ਸੀਗਾ ਜੀ ਮੋਹਨ ਸਿੰਘ।
ਹਾਂਜੀ।
ਹਾਂਜੀ।
ਨਹੀਂ, ਉਹ
ਉਹ ਗੱਲ ਹੋ ਗਈ, ਉਹ ਕਹਿੰਦੇ ਵੀ ਨਹੀਂ ਇਹਦੇ ਉੱਪਰ ਨਹੀਂ ਸਾਰੇ ਨਹੀਂ ਚੜਦਾ, ਉਹ ਮੈਡੀਸਨ ਦੇ ਨਾਲ ਰਿਲੇਟਡ ਹੀ ਕਹਿੰਦੇ ਨੇ।
ਸਾਰੇ ਨਹੀਂ ਚੜਾਉਂਦੇ ਕਹਿੰਦੇ।
ਉਹ ਅਲੱਗ ਰਜਿਸਟਰ ਹੈ, ਉਹ ਚਾਹੀਦਾ ਮੈਂ ਉਹ ਵੀ ਦਿਖਾ ਦਿੰਨੀ ਆ, ਚਾਹੀਦਾ?
ਸਾਨੂੰ ਉਹ ਚਾਹੀਦਾ ਜਿਹਦੇ ਸਾਡੇ ਕੋਲ ਫੋਟੋ ਸਟੇਟ ਆ, ਉਹ ਦਿਖਾਓ।
ਸਰ ਉਹ ਵਾਲਾ ਉਹ ਉਹ ਮੈਨੂੰ ਨਹੀਂ ਪਤਾ, ਆਹ ਰਜਿਸਟਰ ਸਾਡੇ ਕੋਲ ਹੈ, ਇੱਕ ਹੋਰ ਹੈ ਮੈਡੀਸਿਨ ਵਾਲਾ, ਉਹ ਵੀ ਕਹੋ ਤੇ ਮੈਂ ਉਹ ਵੀ ਦਿਖਾ ਦਿੰਦੀ ਹਾਂ।
ਇਹ ਇਹ ਬ੍ਰਦਰ ਦੋ ਜੂਨ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਦਾ ਰਜਿਸਟਰ ਆ ਇਹ। ਇਹ ਨਵਾਂ ਬਣਾਇਆ ਗਿਆ।
ਠੀਕ ਹੈ ਜੀ। ਉਹ ਪਹਿਲਾਂ ਹੈਗਾ ਜੀ।
ਇਹ ਅਕੋਰਡਿੰਗ ਵਿਦ ਸਟਾਕ, ਜਿਹੜਾ ਇਹਨਾਂ ਨੇ ਠੱਗਾ ਮਾਰ ਕੇ ਦਵਾਈਆਂ ਵੇਚ ਲੀਆਂ ਉਹਨੂੰ ਪਰੇ ਕਰਤਾ ਤੇ ਜੋ ਸਟਾਕ ਦੇ ਵਿੱਚ ਬਚਿਆ ਉਹਦੇ ਅਨੁਸਾਰ ਇਹ ਰਜਿਸਟਰ ਇਹਨਾਂ ਨੇ ਤਿਆਰ ਕੀਤਾ।
ਹੂੰ।
ਜਿਹੜਾ ਅਸਲ ਰਜਿਸਟਰ ਆ ਜਿਹਦੀ ਸਾਡੇ ਕੋਲੇ ਫੋਟੋ ਕਾਪੀ ਆ, ਐਨੀ ਓ ਗੱਲ ਆ।
ਅਪਰੂਵਲ ਦੂਜਾ ਦਵਾਈਆਂ ਦਾ ਰਜਿਸਟਰ ਦਿਖਾਈ, ਦੂਜਾ ਦਵਾਈਆਂ ਦਾ ਰਜਿਸਟਰ
ਕਿਹੜਾ ਮੈਮ? ਇੱਕ ਇੱਕ
ਬਾਕੀ ਤੁਹਾਨੂੰ
ਲੈ ਕੇ ਆ,
ਵੈਸੇ ਜੂਨ ਦੋ ਹਜ਼ਾਰ ਸੋਲਾਂ
ਪੇਸ਼ੈਂਟਾਂ ਦਾ ਦੱਸਦਾ ਵੀ ਆਹ ਜਿਹੜੇ
ਜਾ
ਦਾ ਰਜਿਸਟਰ ਹੋਵੇ,
ਪੇਸ਼ੈਂਟ
ਲੈ ਕੇ ਆ,
ਇੰਨਾ ਕਲੀਅਰ ਵੀ ਨਹੀਂ ਹੋ
ਆਏ ਇੱਥੇ ਤੇ ਉਹਨਾਂ
ਲੈ ਕੇ
ਸਕਦਾ ਹਨਾ?
ਕੋਲੋਂ ਕਿੰਨੇ ਪੈਸੇ ਲਏ, ਪਰਚੀ ਕਿੰਨੇ ਦੀ
ਆ, ਸਭ
ਫਾਈਲ ਫਾਈਲ
ਕੱਟੀ। ਮਾਨਸਿਕ ਰੋਗੀ ਆਇਆ, ਮਾਨਸਿਕ ਰੋਗੀ ਨੂੰ ਦਵਾਈਆਂ ਨਸ਼ੇ ਦੀਆਂ ਦੇ ਦਿੱਤੀਆਂ।
ਜਿਹੜਾ ਜੇ ਜੇ ਮੰਨ ਲਓ ਜੂਨ ਦੋ ਹਜ਼ਾਰ ਸੋਲਾਂ ਦਾ ਰਜਿਸਟਰ ਹੈ,
ਠੀਕ ਹੈ।
ਮਾਨਸਿਕ ਰੋਗੀ ਨੂੰ ਤਾਂ ਨਸ਼ੇ ਦੀ ਦਵਾਈ ਨਹੀਂ ਮਿਲ ਸਕਦੀ।
ਉਹ ਜਦੋਂ ਇੰਨੀ ਇੱਕ ਸਾਲ ਪੂਰਾ ਖੁੱਲਦਾ ਰਿਹਾ ਤਾਂ ਮਤਲਬ ਇਹਦੇ ਵਿੱਚ
ਤੁਹਾਡੇ ਸਾਹਮਣੇ ਬੈਂਸ ਸਾਹਿਬ,
ਸੋ ਇਸ ਬਾਰੇ
ਇੱਕ ਵੀ ਪੇਜ ਨਹੀਂ ਫਟਿਆ ਹੋਇਆ ਹੈਗਾ, ਬਿਲਕੁਲ ਕਲੀਅਰ ਪਿਆ, ਸਾਫ਼।
ਜਿਹੜੀ ਉਹ ਤੁਸੀਂ ਜਾਂਚ ਕੀਤੀ ਆ, ਇਹਦੇ ਦੋ ਕਿਹੜੀਆਂ ਕਿਹੜੀਆਂ ਚੀਜ਼ ਮੇਨ ਚੀਜ਼ਾਂ ਉਤਾਈਆਂ ਆਈਆਂ ਨੇ ਜੀ?
ਸਭ ਤੋਂ ਵੱਡੀ ਜਿਹੜੀ ਆ, ਜਿਹੜਾ ਦਵਾਈਆਂ ਦਾ ਰਜਿਸਟਰ ਹੈ ਨਾ, ਜਿਹਦਾ ਜਿਹੜਾ ਪੱਤਾ ਨਸ਼ਾ ਛੁਡਾਊ ਦਵਾਈ ਦਾ ਬਾਹਰ ਪੰਜ ਪੰਜ ਸੌ ਰੁਪਏ ਦਾ ਵਿਕਦਾ, ਸੋ ਇਹ ਰਜਿਸਟਰ ਹੀ ਗਾਇਬ ਆ, ਅਸਲ ਰਜਿਸਟਰ।
ਨਹੀਂ, ਆਪਾਂ ਵੈਸੇ ਨਾਰਮਲ ਗੱਲ ਕਰ, ਇਹ ਇਦਾਂ ਮੰਨ ਲਓ ਕਿ ਹੁਣ ਇੱਕ ਇਹ ਫਾਈਲ ਹੈ।
ਠੀਕ ਹੈ।
ਜਿਹੜਾ ਦਵਾਈਆਂ ਵੇਚਣ ਤੋਂ ਬਾਅਦ ਬਾਜ਼ਾਰ ਦੇ ਵਿੱਚ ਵੇਚੀਆਂ ਗਈਆਂ, ਇੱਥੋਂ ਚੋਰੀ ਕੀਤੀਆਂ ਗਈਆਂ ਦਵਾਈਆਂ ਕੱਢ ਕੇ ਲੈ ਕੇ ਗਏ, ਜੋ ਬਾਅਦ ਦੇ ਵਿੱਚ ਸਟਾਕ ਬਚਿਆ ਉਹਦੇ ਅਨੁਸਾਰ ਇਹਨਾਂ ਨੇ ਉਹ ਰਜਿਸਟਰ ਮੇਨਟੇਨ ਕਰ ਲਿਆ।
ਠੀਕ।
ਆਹ ਰਜਿਸਟਰ ਜਿਹਦੀ ਮੇਰੇ ਕੋਲੇ ਫੋਟੋ ਸਟੇਟ ਆ, ਇਹ ਰਜਿਸਟਰ ਗਾਇਬ ਕਰਤਾ। ਜਿਹੜਾ ਅਸਲ ਦਵਾਈਆਂ ਦਾ ਇਹਨੇ ਵਰਤਾਂਤ ਅਸਲ ਇਹਨੇ ਦੱਸਣਾ ਵੀ ਸਟਾਕ ਕੀ ਹੈ।
ਸੌ ਦੂਸਰਾ ਜਿਹੜਾ
ਦੂਜਾ ਨੰਬਰ, ਪੇਸ਼ੈਂਟ ਦਾਖਲ ਹੁੰਦਾ, ਪੇਸ਼ੈਂਟ ਤੋਂ ਬਾਰਾਂ ਸੌ ਲੈ ਲਿਆ, ਰਸੀਦ ਕੱਟੀ ਚਾਰ ਸੌ ਦੀ।
ਲਿਆ
ਮੈਂ ਤਾਂ ਟੂਕ ਮਾਤਰ ਐਗਜ਼ਾਮਪਲ ਲੈ ਕੇ ਆਇਆ, ਇਹਨਾਂ ਦੀ ਰੂਟੀਨ ਦੀ ਐਕਸਰਸਾਈਜ਼ ਆ ਇਹ ਸਾਰੇ ਪੇਸ਼ੈਂਟਾਂ ਦੇ ਨਾਲ।
ਆ ਆ ਸਾਰਾ ਜਿਹੜੀ ਵੀ ਦਵਾਈ ਪੇਸ਼ੈਂਟ ਨੂੰ ਜਾਂਦੀ ਹੈ ਨਾ ਨੰਬਰ ਵਾਈਜ਼
ਤੀਸਰਾ, ਮਾਨਸਿਕ ਰੋਗੀ ਦਾਖਲ ਹੋ ਗਿਆ ਤੇ ਦਵਾਈਆਂ ਉਹਦੇ ਨਾਮ ਤੇ ਕਿਹੜੀਆਂ ਕਢਾਈਆਂ?
ਇਹ ਦੋ ਹੀ ਰਜਿਸਟਰ ਹੈ ਸਾਡੇ ਕੋਲ, ਹੋਰ ਕੋਈ ਹੈ?
ਨਸ਼ਾ ਛਡਾਊ। ਸੋ ਇਹ ਸਿਵਲ ਆਪਣੇ ਐਸਐਮਓ ਸਾਹਿਬ ਤਾਂ ਨਵੇਂ ਆਏ ਆ, ਪਰ ਇਹ ਡਾਕਟਰ ਸੁਧਾ ਜੀ, ਮੈਂ ਇਹਨਾਂ ਦੇ ਪਿਛੋਕੜ ਦੇ ਜਿਹੜਾ ਇਹਨਾਂ ਦਾ ਸਰਵਿਸ ਦਾ ਪੀਰੀਅਡ ਆ, ਮੈਂ ਉਹਦੀ ਕੰਟਰੋਵਰਸੀ 'ਚ ਨਹੀਂ ਪੈਣਾ, ਮੇਰੇ ਤੋਂ ਬਾਅਦ ਤੁਸੀਂ ਜਾਣਦੇ ਹੋ, ਅਖਬਾਰਾਂ ਦੇ ਵਿੱਚ ਬੜੀ ਵਾਰੀ ਕੁਛ ਆ ਚੁੱਕਿਆ ਇਹਨਾਂ ਬਾਰੇ।
ਆਹ ਦੇਖੋ ਹੁਣ ਆਹ ਸਾਰਾ ਹੀ ਭਰਿਆ ਪਿਆ, ਪਰ ਫਿਰ ਨਵਾਂ ਹੀ ਹੈ ਹਾਲਤ। ਹਾਂਜੀ, ਇਹ ਫਿਰ ਰੋਜ਼ ਵਰਤਦੇ ਨਾ, ਇਹ ਅਸੀਂ ਕਦੀ ਕਦੀ ਇਹਦੇ ਤੇ ਜਦੋਂ ਐਂਟਰੀ ਹੋਣੀ ਉਦੋਂ ਹੀ ਹੋਣੀ ਆ ਸਾਰੀ।
ਐਂਡ ਡਾਕਟਰ ਸੁਧਾ ਜਿਹੜੀ ਦੋ ਹਜ਼ਾਰ ਪੰਦਰਾਂ ਤੋਂ ਇਸ ਹਸਪੀਟਲ ਦੇ ਵਿੱਚ ਹੈਗੇ ਆ ਤੇ ਦੋ ਹਜ਼ਾਰ ਸੋਲਾਂ 'ਚ ਨਸ਼ਾ ਛਡਾਊ ਕੇਂਦਰ ਚਾਲੂ ਹੋਇਆ ਤੇ ਇਹਨਾਂ ਦੀ ਅਗਵਾਈ, ਇਹ ਕਹਿਣ ਵੀ ਮੈਨੂੰ ਪਤਾ ਹੀ ਨਹੀਂਗਾ। ਸੋ ਇਹ ਜਾਂਚ ਜਿਹੜੀ ਵਿਜੀਲੈਂਸ ਕਰੇਗੀ, ਮੈਨੂੰ ਪੰਜਾਬ ਵਿਧਾਨ ਸਭਾ 'ਚ ਤੱਪੜ ਦੇ ਉੱਤੇ ਬੈਠਣਾ ਪਵੇ, ਭੁੰਜੇ ਧਰਨਾ ਲਾਉਣਾ ਪਵੇ, ਇਹਦੀ ਜਾਂਚ ਕਰਾ ਕੇ ਹਟਾਂਗਾ, ਤਾਂ ਕਿ ਐਗਜ਼ਾਮਪਲ ਸੈੱਟ ਕਰਾਂਗੇ ਪੰਜਾਬ ਦੇ ਅੰਦਰ ਜਿੰਨੇ ਹੋਰ ਨਸ਼ਾ ਛਡਾਊ ਕੇਂਦਰ ਚੱਲਦੇ ਆ ਸਾਰਿਆਂ ਦੇ ਵਿੱਚ। ਮੈਂ ਤਾਂ ਇਹੀ ਕਹਾਂਗਾ ਨਾ ਕਿ ਸਾਰੀ ਜਗ੍ਹਾ ਹੈ ਤੇ ਸੀਖ ਜ਼ਰੂਰ ਬਣਾਵਾਂਗੇ, ਇੱਕ ਐਗਜ਼ਾਮਪਲ ਸੈੱਟ ਕਰਾਂਗੇ ਵੀ ਪੰਜਾਬ ਦਾ ਨੌਜਵਾਨ ਨਸ਼ਿਆਂ ਕਰਕੇ ਕੁੱਲ ਦੁਨੀਆ ਦੇ ਵਿੱਚ ਬਦਨਾਮੀ ਦੇ ਕਲੰਕ ਦਾ ਟਿੱਕਾ, ਤੇ ਜਿੱਥੇ ਨਸ਼ੇ ਹਟਾਉਣ ਦੀ ਗੱਲ ਆ ਤੇ ਉਹ ਉਸ ਕੇਂਦਰਾਂ ਦੇ ਵਿੱਚ, ਉਹ ਸਰਕਾਰੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਉਦੋਂ ਵੀ ਵੱਡੀ ਠੱਗੀ ਵੱਜੇ।
ਸੋ ਇਸ ਵਾਸਤੇ ਅਹ, ਡਾਕਟਰ ਸਾਹਿਬ ਦਾ, ਇਹ ਡਾਕਟਰ ਸੁਧਾ ਜੀ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਅਸੀਂ ਧੰਨਵਾਦ ਕਰਦੇ ਹਾਂ ਔਰ ਭਗਵਾਨ ਦੇ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਇਹ ਲੋਕ ਜਿਹੜਾ ਡਾਕਟਰੀ ਦਾ ਇੱਕ ਮਹਾਨ ਪਵਿੱਤਰ ਪੇਸ਼ਾ ਸੀ ਨਾ, ਜਿਹਨੂੰ ਅਸੀਂ ਦੇਵਤੇ ਕਹਿੰਦੇ ਹੁੰਦੇ ਸੀ, ਹਸਪੀਟਲ ਨੂੰ ਅਸੀਂ ਮੰਦਰ ਗੁਰਦੁਆਰਾ ਕਹਿੰਦੇ ਸੀ, ਇਹ ਉਸ ਰੂਪ ਦੇ ਵਿੱਚ ਆ ਜਾਣ। ਇਹ ਬੇਨਤੀ ਭਗਵਾਨ ਦੇ ਚਰਨਾਂ 'ਚ ਵੀ ਕਰਾਂ, ਜਿਹੜੇ ਕਮਰਸ਼ੀਅਲ ਹੋ ਗਏ ਨਾ, ਠੱਗੀ ਠੋਰੀ ਵਾਲੇ ਪਾਸੇ ਤੁਰ ਪਏ, ਉਧਰੋਂ ਇਹ ਕਿਤੇ ਮੂੰਹ ਵੱਟ ਲੈਣ, ਇਹਨਾਂ ਦੇ ਅੰਦਰ ਵੀ ਕੋਈ ਸੱਚ ਦੀ ਭਾਵਨਾ ਜਾਗ ਜੇ, ਲੋਕ ਸੇਵਾ ਦੀ ਭਾਵਨਾ ਜਾਗ ਜੇ ਇਹਨਾਂ ਦੇ ਮਨ ਅੰਦਰ।
ਠੀਕ, thank you sir.